ਜਿੰਨਾ ਤੁਸੀਂ ਮੈਨੂੰ ਮਾਣ ਬਖਸ਼ਦੇ ਹੋ, ਜਿਵੇਂ ਸਰ ਨੇ ਬਹੁਤ ਅੱਛੀ ਐਗਜ਼ਾਮਪਲ ਦਿੱਤੀ ਹੈ ਹੁਣੇ ਕਿ ਕਵੀਆਂ ਨੂੰ, ਸ਼ਾਇਰਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਮੈਨੂੰ ਲੱਗਦਾ ਨਹੀਂ ਸਰ ਮੈਂ ਖਰੀ ਉਤਰਦੀ ਹਾਂ ਉਹਨਾਂ ਚੀਜ਼ਾਂ ਤੇ, ਪਰ ਫਿਰ ਵੀ ਮੇਰੀ ਇੱਕ ਨਜ਼ਮ ਹੈ, ਮੈਂ ਬਹੁਤ ਪੁਰਾਣੀ ਲਿਖੀ ਸੀ, ਬਹੁਤ ਸਾਰੀਆਂ ਨੇ, ਪਰ ਉਹਦੇ ਚੋਂ ਇੱਕ ਤੇ ਮੁੰਡੇ ਰੋਂਦੇ ਨਹੀਂ, ਜਿਹਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਇੱਕ ਮੈਂ ਬਹੁਤ ਪੁਰਾਣੀ ਲਿਖੀ ਸੀ, ਕਰਮੇ ਦਾ ਕਾਰਾ, ਮੈਂ ਉਹ ਤੁਹਾਡੇ ਨਾਲ ਰੂਬਰੂ ਕਰਾਂਗੀ। ਬੇਸਿਕਲੀ ਇੱਕ ਕਹਾਣੀ ਦੇ ਰੂਪ ਵਿੱਚ ਲਿਖਿਆ ਗਿਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗਾ। ਸੋ ਕੀ ਲਿਖਿਆ ਸੀ ਕਿ ਕੀਤਾ ਸੀ ਅਸੀਂ ਸ਼ੁਗਲ ਕੁ ਮਾਸਾ, ਕੀਤਾ ਸੀ ਅਸੀਂ ਸ਼ੁਗਲ ਕੁ ਮਾਸਾ, ਮਾਸੇ ਦਾ ਕਿੰਜ ਬਣ ਗਿਆ ਖਾਸਾ।
ਬਹੁਤ ਵਧੀਆ।
ਕੈਸਾ ਬਣਿਆ ਰੰਗ ਤਮਾਸ਼ਾ, ਸੋਚ ਸੋਚ ਕੇ ਆਵੇ ਹਾਸਾ।
ਵਾਹ।
ਦਿਨ ਇਹੋ ਸੀ ਜੇਠ ਕੇ ਹਾੜ, ਸਹੇਲੀ ਮੇਰੀ ਜੀਤ ਬਰਾੜ। ਕਾਲਜ ਲੈਕਚਰ ਲਾ ਕੇ ਨਿਕਲੇ ਬਾਹਰ, ਕਾਲਜ ਵਾਲੀ ਗੇਟ ਦੀ ਵਾੜ। ਵਾੜ ਦੇ ਖੂੰਜੇ ਵਖਤਾ ਮਾਰਾ, ਧੌਣ ਸਿੱਟ ਕੇ ਬੈਠਾ ਵਿਚਾਰਾ। ਮੈਂ ਕਿਹਾ, ਮਾਯੂਸੀ ਦੀ ਤੋੜ ਤੇ ਦੱਸ ਵੀਰੇ, ਜੇ ਕੋਈ ਲੋੜ ਤੇ ਦੱਸ। ਕਹਿੰਦਾ, ਪਿੰਡੋਂ ਪੜ੍ਹਨ ਮੈਂ ਇੱਥੇ ਆਇਆ, ਕਾਲਜ ਵਾਲਿਆਂ ਆਡਾ ਲਾਇਆ, ਫੀਸ ਦਾ ਕਹਿ ਕੇ ਬਾਹਰ ਬਿਠਾਇਆ, ਉੱਤੋਂ ਪੂਰਾ ਦਿਨ ਮੈਂ ਕੁਝ ਨਹੀਂ ਖਾਇਆ। ਜੀਤ ਦੀਆਂ ਗੱਲਾਂ ਨਿਰਾ ਪਟਾਕਾ, ਬਾਂਹ ਤੋਂ ਫੜ ਕਹਿੰਦੀ, ਉੱਠ ਓ ਕਾਕਾ, ਇੱਥੇ ਖਾਣ ਪੀਣ ਦਾ ਕੋਈ ਨਹੀਂ ਘਾਟਾ, ਛੱਡ ਦੇ ਸਾਰਾ ਫਿਕਰ ਤੇ ਫਾਕਾ, ਬਹਿ ਕੇ ਦੱਸ ਕੀ ਵਰਤਿਆ ਵਾਕਾ। ਬੈਠ ਕੰਟੀਨੀ ਖਾਈ ਜਾਵੇ, ਨਾਲੇ ਦੁੱਖ ਸੁਣਾਈ ਜਾਵੇ, ਅੱਖਾਂ ਦੇ ਵਿੱਚ ਅੱਥਰੂ ਭਰ ਭਰ ਮੂੰਹ 'ਚ ਬੁਰਕੀ ਪਾਈ ਜਾਵੇ। ਕਹਿੰਦਾ, ਮਾਂ ਵਿਚਾਰੀ ਕਰਮਾਂ ਮਾਰੀ, ਮੇਰੇ ਹੁੰਦਿਆਂ ਕਰੇ ਦਿਹਾੜੀ, ਮੰਜੀ ਦੇ ਨਾਲ ਬਾਪੂ ਜੁੜਿਆ, ਨਿੱਕੀ ਭੈਣ ਦਾ ਸਾਕ ਵੀ ਮੁੜਿਆ, ਬਾਪੂ ਦਾ ਆਪਰੇਸ਼ਨ ਰੁਕਿਆ, ਪੈਸਿਆਂ ਪੱਖੋਂ ਸਾਹ ਪਿਆ ਮੁੱਕਿਆ। ਬੜਾ ਹੀ ਸੋਚ ਵਿਚਾਰ ਕੇ ਵੇਖਿਆ, ਹਰ ਪੱਖ ਜ਼ਿਹਨ ਉਤਾਰ ਕੇ ਵੇਖਿਆ, ਕਰਮੇ ਦੀ ਉਲਝੀ ਤਾਣੀ ਦਾ ਹੱਲ ਕੋਈ ਨਾ ਹਾਰ ਕੇ ਵੇਖਿਆ। ਕਹਿੰਦੀ, ਵੇਖ ਵੀ ਕਰਮੇ, ਗੱਲਾਂ ਦੋ, ਮਰਜ਼ੀ ਤੇਰੀ ਯੈਸ ਜਾਂ ਨੋ, ਜਾਂ ਤੇ ਬਣ ਜਾ ਚੋਰ ਉਚੱਕਾ, ਜਾਂ ਫਿਰ ਬਣ ਜਾ ਬਾਬਾ, ਭਗਵੇਂ ਪਾ ਲੈ, ਰੂਪ ਵਟਾ ਲੈ, ਸਹਿਣਾ ਛੱਡ ਦੇ ਦਾਬਾ। ਕਹਿੰਦਾ, ਵੇਖ ਲੈ ਭੈਣੇ, ਉਹ ਨਹੀਂ ਸਰਜੂ, ਬਾਪੂ ਮੇਰੇ ਨੂੰ ਪਤਾ ਜੇ ਲੱਗਿਆ, ਉਹਦੇ ਜਿਉਂਦਾ ਤਿਉਂ ਨਹੀਂ ਮਰ ਜੂ। ਕਹਿੰਦੀ, ਕਾਕਾ, ਜੇ ਆਪਰੇਸ਼ਨ ਨਾ ਹੋਇਆ, ਬਾਪੂ ਤਾਂ ਤੇਰਾ ਇਉਂ ਵੀ ਮਰ ਜੂ। ਦੇਸ਼ ਮੇਰੇ ਦੇ ਵਾਸੀ ਚੰਗੇ, ਮੰਦੀ ਸੋਚ ਇਹ ਰਹਿਣ ਨਹੀਂ ਦਿੰਦੇ। ਧੀਆਂ ਭੈਣਾਂ ਨੂੰ ਬੇਸ਼ੱਕ ਕਹਿ ਲੈਣ, ਪਰ ਬਾਬਿਆਂ ਨੂੰ ਮੰਦਾ ਕਹਿਣ ਨਹੀਂ ਦਿੰਦੇ। ਬਸ ਬਾਬਿਆਂ ਦੇ ਜਾ ਨੱਕ ਰਗੜਦੇ, ਉਂਜ ਨੱਕ ਤੇ ਮੱਖੀ ਬਹਿਣ ਨਹੀਂ ਦਿੰਦੇ। ਰੱਬ ਦੇ ਜਵਾਈ ਨੂੰ ਆਖੇ ਮਾੜਾ, ਉਹਨੂੰ ਪਿੰਡ ਵਿੱਚ ਰਹਿਣ ਨਹੀਂ ਦਿੰਦੇ। ਓਏ ਬਾਬਿਆਂ ਤੋਂ ਤਾਂ ਰੱਬ ਵੀ ਡਰਦਾ, ਜਿਹੜੇ ਪੈਰੀਂ ਪਾਣੀ ਪੈਣ ਨਹੀਂ ਦਿੰਦੇ।
ਵਾਹ।
ਕਰਮਾ ਜੀ ਸੀ ਲੀਹ ਤੇ ਪੈ ਗਏ, ਸੱਚੀਂ ਬਾਬਾ ਜੀ ਬਣ ਕੇ ਬਹਿ ਗਏ। ਬਣ ਗਏ ਗੱਡੀਆਂ ਕਾਰਾਂ ਵਾਲੇ, ਅਸੀਂ ਕਿਤਾਬਾਂ ਜੋਗੇ ਰਹਿ ਗਏ। ਕਰਮਾ ਜੀ ਦਾ ਵੇਖੋ ਕਾਰਾ, ਨਾਲੇ ਫ੍ਰੀ ਦੇ ਸਮੋਸੇ ਖਾ ਗਏ, ਨਾਲੇ ਫ੍ਰੀ ਦੀ ਸਲਾਹ ਵੀ ਲੈ ਗਏ। ਸੋ ਇਹੋ ਜਿਹੀ ਕੁਝ ਵਿਅੰਗ ਦੇ ਨਾਲ ਚੀਜ਼ਾਂ ਜਿਹੜੀਆਂ ਲਿਖਣ ਦੀ ਮੈਂ
ਬਹੁਤ ਹੀ ਖੂਬ।